ਤੇਜਾ ਸਿੰਘ ਤਿਲਕ ਦਾਨਗੜ੍ਹ ਆਪਣੀ ਪੁਸਤਕ ਹਰਫਾਂ ਦੀ ਰੰਗੋਲੀ ਵਿੱਚੋਂ ਇੱਕ ਲੇਖ ਗੁਰਬਾਣੀ ਦਾ ਅਦਬ ਲੈ ਕੇ ਤੁਹਾਡੇ ਨਾਲ ਸਾਂਝ ਪਾ ਰਿਹਾ ਹੈ। ਉਮੀਦ ਹੈ ਅੱਗੇ ਵਾਂਗ ਹੁੰਗਾਰਾ ਭਰੋਗੇ। ਗੁਰਬਾਣੀ ਦਾ ਅਦਬ। ਗੱਲ ਕੋਈ ਚਾਲੀ ਪੰਤਾਲੀ ਸਾਲ ਪਹਿਲਾਂ ਦੀ ਹੈ। ਪਿੰਡਾਂ 'ਚ ਸਕੂਲ ਪੰਜਵੀਂ ਹੱਦ ਅੱਠਵੀਂ ਤੱਕ ਹੁੰਦੇ ਸੀ। ਅਸੀਂ ਦਸਵੀਂ ਜਮਾਤ ਵਿੱਚ ਨੇੜਲੇ ਛੋਟੇ ਸ਼ਹਿਰ ਪੜ੍ਹਦੇ ਸੀ। ਇੱਕ ਦਿਨ ਅੱਧੀ ਛੁੱਟੀ ਵੇਲੇ ਮੈਂ ਅਤੇ ਮੇਰਾ ਇੱਕ ਮਿੱਤਰ ਅੰਗਰੇਜ਼ੀ ਦਾ ਗਾਈਡ ਅਤੇ ਪੈੱਨ ਲੈਣ ਬਾਜ਼ਾਰ ਚਲੇ ਗਏ। ਸਮਾਂ ਕੁਝ ਵੱਧ ਲੱਗ ਗਿਆ। ਜਦੋਂ ਵਾਪਸ ਸਕੂਲ ਨੂੰ ਮੁੜ ਰਹੇ ਸੀ ਤਾਂ ਰਸਤੇ ਵਿੱਚ ਇੱਕ ਕੂੜੇ ਦੇ ਢੇਰ 'ਤੇ ਕੁਝ ਛੋਟੇ ਛੋਟੇ ਪੁਰਾਣੇ ਪੀਲੇ ਪੈ ਚੁੱਕੇ ਕਾਗਜ਼ ਦੇ ਸਫ਼ੇ ਖਿਲਰੇ ਪਏ ਦਿਸ ਗਏ। ਅਸੀਂ ਦੋਵਾਂ ਨੇ ਉਹ ਜਿੰਨੇ ਜਿੰਨੇ ਹੋ ਸਕੇ ਸਾਰੇ ਇਕੱਠੇ ਕਰ ਲਏ। ਸਾਨੂੰ ਦੇਖਣ 'ਤੇ ਪਤਾ ਲੱਗਿਆ ਕਿ ਬਾਣੀ ਦੇ ਗੁਟਕੇ ਦੇ ਸਫ਼ੇ ਹਨ, ਜੋ ਬਾਪੂ ਅਤੇ ਮਾਂ ਰੋਜ਼ ਪੜ੍ਹਦੇ ਹਨ ਅਤੇ ਸਾਨੂੰ ਵੀ ਪੜ੍ਹਾਉਂਦੇ ਹਨ। ਸਾਨੂੰ ਇਹ ਪ੍ਰਾਪਤ ਕਰਕੇ ਬੜੀ ਖੁਸ਼ੀ ਹੋਈ ਕਿ ਘਰੇ ਦਿਖਾ ਕੇ ਇਨਾਮ ਵੀ ਲਵਾਂਗੇ। ਨਾਲ ਹੀ ਸਕੂਲ ਦੇਰੀ ਨਾਲ ਅੱਪੜਨ 'ਤੇ ਮਿਲਣ ਵਾਲੀ ਸਜ਼ਾ ਬਾਰੇ ਵੀ ਭਰੋਸਾ ਹੋ ਗਿਆ ਕਿ ਹੱਥਾਂ ਵਿੱਚ ਸਾਂਭੀ ਬਾਣੀ ਦੇ ਪੱਤਰੇ ਜ਼ਰੂਰ ਸਾਡਾ ਬਚਾਅ ਕਰ ਦੇਣਗੇ। ਕੁਦਰਤੀ ਹੋਇਆ ਵੀ ਇੰਝ ਹੀ। ਅਧਿਆਪਕ ਜੀ ਨੂੰ ਪੁੱਛਣ ਤੋਂ ਪਹਿਲਾਂ ਹੀ ਅਸੀਂ ਪੈੱਨ ਅਤੇ ਕਿਤਾਬ ਲੈਣ ਜਾਣ ਬਾਰੇ ਦੱਸ ਦਿੱਤਾ ਅਤੇ ਉਹਨਾਂ ਬਿਨਾਂ ਕਿਸੇ ਪੁੱਛ ਪੜਤਾਲ ਦੇ ਸਾਨੂੰ ਜਮਾਤ ਵਿੱਚ ਆ ਕੇ ਬੈਠ ਜਾਣ ਦੀ ਆਗਿਆ ਦੇ ਦਿੱਤੀ। ਅਸੀਂ ਉਹ ਬਾਣੀ ਦੇ ਸਫ਼ੇ ਆਪਣੇ ਔਖੇ ਵਿਸ਼ਿਆਂ ਦੀਆਂ ਕਿਤਾਬਾਂ ਵਿੱਚ ਸ਼ਰਧਾ ਭਾਵਨਾ ਨਾਲ ਰੱਖ ਲਏ ਤਾਂ ਕਿ ਵਿੱਦਿਆ ਵਧੇਰੇ ਆਵੇ ਅਤੇ ਆਸਾਨੀ ਨਾਲ ਸਮਝ ਜਾਵੇ। ਅਸੀਂ ਵਧੀਆ ਨੰਬਰ ਲੈ ਕੇ ਪਾਸ ਹੋ ਗਏ। ਇਹ ਗੱਲ ਅੱਜ ਦੇ ਰੌਲਕ ਝੋਲੇ ਵਾਲੀਆਂ ਖਬਰਾਂ ਪੜ੍ਹ ਕੇ ਤਾਜ਼ਾ ਹੋ ਗਈ। ਉਦੋਂ ਅਖਬਾਰ ਪਿੰਡਾਂ 'ਚ ਕੋਈ ਬਿਰਲਾ ਟਾਵਾਂ ਹੀ ਆਉਂਦਾ ਸੀ। ਬਹੁਤੇ ਲੋਕ ਪੜ੍ਹਨ ਤੋਂ ਪੱਖੋਂ ਕੋਰੇ ਹੀ ਸਨ। ਗੁਟਕੇ ਪੋਥੀਆਂ ਦਾ ਵੀ ਆਮ ਲੋਕਾਂ ਨੂੰ ਕੋਈ ਗਿਆਨ ਨਹੀਂ ਸੀ। ਸ਼ਾਇਦ ਇਸ ਘੱਟ ਗਿਆਨ ਕਰਕੇ ਉਹ ਪੱਤਰੇ ਆਮ ਕਿਤਾਬੀ ਸਫ਼ਿਆਂ ਵਾਂਗ ਕੂੜੇ ਵਿੱਚ ਸੁੱਟ ਦਿੱਤੇ ਗਏ ਸਨ। ਡਾਕਟਰ ਦਵਿੰਦਰ ਸਿੰਘ ਵਿਦਿਆਰਥੀ ਆਪਣੇ ਪ੍ਰੋਜੈਕਟ ਹੱਥ ਲਿਖਤਾਂ ਦੀ ਸਾਂਭ ਸੰਭਾਲ ਕਰਨ ਸਮੇਂ ਇਹ ਸੱਚਾਈ ਬੜੇ ਦੁੱਖ ਨਾਲ ਬਿਆਨ ਕਰਦੇ ਹਨ ਕਿ ਬਹੁਤ ਸਾਰਾ ਕੀਮਤੀ ਹੱਥ ਲਿਖਤ ਸਾਹਿਤ ਪਿੰਡਾਂ ਦੀਆਂ ਅਨਪੜ੍ਹ ਅਤੇ ਗਿਆਨ ਤੋਂ ਕੋਰੀਆਂ ਸੁਆਣੀਆਂ ਨੇ ਗੋਲੇ ਆਦਿ ਬਣਾਉਣ ਵਿੱਚ ਵਰਤ ਕੇ ਨਸ਼ਟ ਕਰ ਦਿੱਤਾ। ਇਸ ਦੀ ਭਰਪਾਈ ਕਦੇ ਵੀ ਨਹੀਂ ਹੋ ਸਕੇਗੀ। ਇਸ ਵਿੱਚ ਬਹੁਤੇ ਧਾਰਮਿਕ ਗ੍ਰੰਥ ਹੀ ਸਨ। ਉਹਨਾਂ ਵੇਲਿਆਂ ਵਿੱਚ ਛਾਪੇਖਾਨੇ ਕਿਧਰੇ ਨਹੀਂ ਸਨ। ਪਹਿਲ ਜ਼ਬਾਨੀ, ਫਿਰ ਹੱਥ ਨਾਲ ਲਿਖ ਕੇ ਹੀ ਸਾਹਿਤ ਸਾਂਭਿਆ ਜਾਂਦਾ ਸੀ। ਕਈ ਗ੍ਰੰਥਾਂ ਵਿੱਚ ਤਾਂ ਸਿਆਹੀ ਬਣਾਉਣੇ ਕੀ ਵਿਧੀ ਵੀ ਅਖੀਰ 'ਤੇ ਲਿਖੀ ਜਾਂਦੀ ਸੀ। ਹੁਣ ਆਧੁਨਿਕ ਤਕਨੀਕਾਂ ਨਾਲ ਆਫਸੈਟ ਅਤੇ ਕੰਪਿਊਟਰੀਕ੍ਰਿਤ ਛਾਪੇਖਾਨੇ ਹੋ ਗਏ। ਵਿੱਦਿਆ ਦਾ ਗਿਆਨ ਘਰ ਘਰ ਪਹੁੰਚ ਗਿਆ। ਸ਼ਰਧਾ ਭਾਵਨਾ ਉੱਪਰ ਤਰਕ ਅਤੇ ਬੌਧਿਕਤਾ ਅਤੇ ਪ੍ਰੇਮ ਪਿਆਰ ਉੱਪਰ ਦੌਲਤ ਅਤੇ ਸਵਾਰਥ ਭਾਰੂ ਹੋ ਗਿਆ। ਨੈਤਿਕ ਕੀਮਤਾਂ ਖਤਮ ਹੋਣ ਕੰਢੇ ਹਨ। ਧਰਮ, ਬਾਣੀ ਅਤੇ ਪੁਸਤਕਾਂ ਦਾ ਆਦਰ ਦਿਖਾਵੇ ਮਾਤਰ ਤਾਂ ਵੱਧ ਹੋ ਗਿਆ, ਪਰੰਤੂ ਦਿਲੋਂ ਜਿਵੇਂ ਖਤਮ ਹੀ ਹੋ ਗਿਆ। ਹਰ ਗੱਲ ਪੈਸੇ ਨਾਲ ਹੀ ਤੋਲੀ ਜਾਣ ਲੱਗ ਪਈ ਹੈ। ਜਿੱਥੇ ਗੁਰੂ ਘਰਾਂ ਵਿੱਚ ਗ੍ਰੰਥੀ ਸਾਹਿਬਾਨ ਵੱਲੋਂ ਅਤੇ ਪ੍ਰਬੰਧਕ ਕਮੇਟੀਆਂ ਵੱਲੋਂ ਰੁਜ਼ਗਾਰ ਅਤੇ ਪੈਸਾ ਮੁੱਖ ਹੋ ਗਿਆ, ਉੱਥੇ ਕੋਈ ਚੌਧਰ ਦੇ ਭੁੱਖਿਆਂ ਅਤੇ ਸੱਤਾ ਵਿੱਚ ਚਮਕਣ ਦੀ ਲਾਲਸਾ ਵਾਲਿਆਂ ਨੇ ਸ਼ੁੱਧਤਾ ਅਤੇ ਸਤਿਕਾਰ ਕਾਇਮ ਕਰਨ ਦੇ ਨਾਂ ਥੱਲੇ ਭੋਲੇ ਭਾਲੇ ਬਾਣੀ ਪ ਲਿਖਣ ਪੜ੍ਹਨ ਵਾਲਿਆਂ ਲਈ ਹਊਆ ਖੜ੍ਹਾ ਕਰ ਦਿੱਤਾ ਹੈ।
ਲੰਘੇ ਮਹੀਨਿਆਂ ਦੌਰਾਨ ਗੁਰਬਾਣੀ ਦੇ ਅਦਬ ਬਾਰੇ ਕਾਫੀ ਚਰਚਾ ਹੋਈ ਹੈ। ਸੱਤਾਧਾਰੀਆਂ ਨਾਲ ਧਰਮੀ ਲੋਕਾਂ ਦਾ ਟਕਰਾਓ ਵੀ ਕਾਫੀ ਚੱਲਿਆ। ਦੋ ਕੀਮਤੀ ਮਨੁੱਖੀ ਜਾਨਾਂ ਵੀ ਗਈਆਂ, ਪਰੰਤੂ ਅਦਬ ਦਾ ਸਵਾਲ ਅਜੇ ਵੀ ਜਿਉਂ ਦੀ ਤਿਉਂ ਖੜ੍ਹਾ ਹੈ। ਵੱਡਾ ਕਾਰਨ ਸੱਤਾ 'ਤੇ ਬਣੇ ਰਹਿਣ ਦੀ ਲਾਲਸਾ ਤੇ ਲੋਕ ਧਨ ਲੁੱਟ ਕੇ ਆਪਣੀ ਤਿਜੋਰੀ ਭਾਰੀ ਕਰਨ ਦੀ ਕਦੇ ਨਾ ਮੁੱਕਣ ਵਾਲੀ ਖਾਹਿਸ਼ ਹੈ। ਗੁਰੂ ਸਾਹਿਬਾਨ ਦੀ ਭਾਵਨਾ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਦਾ ਤਾਂ ਕਿਧਰੇ ਚਿੱਤ ਚਿੱਤ ਹੀ ਨਹੀਂ ਰਿਹਾ। ਨਾ ਹੀ ਇਸ ਹੁਕਮ ਦੀ ਯਾਦ ਹੈ ਕਿ ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸਾਥ ਨਾ ਜਾਈ। ਇਸ ਸਭ ਕੁਝ ਦੇ ਮੱਦੇਨਜ਼ਰ ਆਪਾਂ ਗੱਲ ਗੁਰਬਾਣੀ ਦੇ ਅਦਬ ਦੀ ਕਰੀਏ। ਗੁਰੂ ਸਾਹਿਬਾਨ ਦੇ ਦਸਵੇਂ ਜਾਮੇ ਉਪਰੰਤ ਗੁਰਸਿੱਖਾਂ ਨੂੰ ਸ਼ਬਦ ਗੁਰੂ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਹੈ। ਇਹ ਸਰਬ ਸਾਂਝੀਵਾਲਤਾ ਦਾ ਇੱਕੋ ਇੱਕ ਉਦਾਹਰਨ ਹੈ ਜੋ ਸਮੁੱਚੀ ਮਾਨਵ ਜਾਤੀ ਦੇ ਕਲਿਆਣ ਦਾ ਸੰਦੇਸ਼ ਦਿੰਦਾ ਹੈ। ਇਹ ਸੰਦੇਸ਼ ਨੂੰ ਗੁਰੂ ਹੁਕਮ ਪ੍ਰਵਾਨ ਕਰਦਿਆਂ ਇਸ ਦੇ ਅਨੁਸਾਰੀ ਹੋ ਕੇ ਕਰਮ ਕਰਨਾ ਹੀ ਇਸ ਦਾ ਅਦਬ ਹੈ। ਗੁਰਬਾਣੀ ਵਿੱਚ ਥਾਂ ਥਾਂ ਬਾਹਰੀ ਤੇ ਅੰਦਰਲੀ ਸ਼ੁੱਧਤਾ ਦੀ ਗੱਲ ਕੀਤੀ ਗਈ ਹੈ। ਕਿਸੇ ਵੀ ਪ੍ਰਕਾਰ ਦੇ ਅੱਤ ਦਾ ਪ੍ਰਤੱਖ ਵਿਰੋਧ ਕੀਤਾ ਹੈ। ਮਾਨਵੀ ਸਰੋਕਾਰ ਨਾਲ ਸਰਸ਼ਾਰ ਗੁਰਬਾਣੀ ਸਹਿਜ ਮਾਰਗ ਤੇ ਚੱਲਣ ਦੀ ਮੁਦਈ ਹੈ। ਇਹ ਸਮਝਣ ਤੇ ਅਮਲ ਕਰਨ ਵਾਲੀ ਗੱਲ ਹੈ। ਅੱਖਰ, ਪੁਸਤਕ ਤੇ ਮਹਾਂਪੁਰਸ਼ਾਂ ਦੇ ਵਚਨ ਹਮੇਸ਼ਾ ਹੀ ਅਦਬਯੋਗ ਤੇ ਸਾਂਭਣ ਵਾਲੇ ਹੁੰਦੇ ਹਨ। ਹੁਕਮ ਹੈ, ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੈ ਅਤੇ ਗੁਰ ਪ੍ਰਸਾਦੀ ਵਿੱਦਿਆ ਵਿਚਾਰੈ ਪੜ੍ਹ ਪੜ੍ਹ ਪਾਵੈ ਮਾਨ। ਇਹ ਵੀ ਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਪੁਸਤਕ, ਗ੍ਰੰਥ ਤੇ ਸਿਆਣਿਆਂ ਦੇ ਬੋਲ ਸਦਾ ਚੇਤਿਆਂ 'ਚ ਵਸਾ ਕੇ ਆਪਣੇ ਜੀਵਨ ਵਿੱਚ ਅਮਲ ਵਿੱਚ ਲਿਆਉਣੇ ਚਾਹੀਦੇ ਹਨ। ਇਹਨਾਂ ਤੋਂ ਕੁਝ ਨਾ ਕੁਝ ਪ੍ਰਾਪਤ ਹੁੰਦਾ ਹੀ ਹੈ। ਗੁਰੂ ਫਰਮਾਨ ਹੈ, ਗੁਣਾ ਕਾ ਹੋਵੈ ਵਾਸਲਾ ਕੱਢ ਵਾਸ ਲਈਜੈ ਅਤੇ ਸਾਂਝ ਕਰੀਜੈ ਗੁਣਾ ਕੇਰੀ ਛੋਡ ਅਵਗਣ ਚੱਲੀਐ। ਅਵਦ ਦੇ ਨਾਂ 'ਤੇ ਸ਼ੋਰ ਪਹੁੰਚਾਉਣ ਪਹੁੰਚਾਉਣ ਵਾਲੀ, ਰੌਲਾ ਪਾਉਣ ਵਾਲੀ ਸੰਗਤ ਕੀ ਆਪਣੇ ਹਿਰਦੇ ਅੰਦਰ ਝਾਤ ਮਾਰ ਕੇ ਵੇਖੇਗੀ ਕਿ ਉਹ ਕਿੰਨਾ ਕੁ ਬਾਣੀ ਉੱਪਰ ਅਮਲ ਰੂਪੀ ਅਦਬ ਕਰਦੀ ਹੈ। ਫਰੀਦਾ ਕਾਲੇ ਮਹਿੰਡੇ ਕੱਪੜੇ ਕਾਲਾ ਮਹਿੰਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ ਲੋਕ ਕਹੈਂ ਦਰਵੇਸ਼। ਜਦ ਕਦੇ ਕਿਤੇ ਵੀ ਅਸੀਂ ਅਦਬ ਦੇ ਉਲਟ ਕੁਝ ਹੁੰਦਾ ਸੁਣਦੇ ਜਾਂ ਵੇਖਦੇ ਹਾਂ ਤਾਂ ਕੀ ਸਾਡਾ ਫਰਜ਼ ਰੌਲਾ ਪਾ ਕੇ ਮੀਡੀਆ, ਭੀੜ, ਬਾਹਰੀ ਅਦਬ ਦਿਖਾਉਣ ਵਾਲੇ ਸਰਕਾਰੀ ਰਾਖੇ ਬੁਲਾਉਂਦੇ ਹਾਂ ਤਾਂ ਕੀ ਅਸੀਂ ਅਦਬ ਕਰ ਰਹੇ ਹੁੰਦੇ ਹਾਂ ਜਾਂ ਅਦਬ ਨਾ ਕਰਨ ਵਾਲਿਆਂ ਦੇ ਹੌਸਲੇ ਬੁਲੰਦ ਕਰ ਰਹੇ ਹੁੰਦੇ ਹਾਂ? ਅਦਬ ਤਾਂ ਖਿਲਰੇ ਪੱਤਰਿਆਂ ਨੂੰ ਚੁੱਕ ਕੇ ਸਾਂਭ ਲੈਣ ਜਾਂ ਸਤਿਕਾਰ ਨਾਲ ਅਗਨ ਭੇਟ ਕਰਨ ਵਿੱਚ ਹੁੰਦਾ ਹੈ। ਸ਼ੋਰ ਮਚਾ ਕੇ ਰਾਜਸੀ ਲਾਹਾ ਲੈਣ ਵਾਲੀਆਂ ਧਿਰਾਂ ਨੂੰ ਲਾਭ ਪਹੁੰਚਾਉਣਾ ਅਦਬ ਨਹੀਂ ਹੁੰਦਾ। ਭੋਲੇ ਭਾਲੇ ਲੋਕਾਂ ਦੀਆਂ ਭਾਵਨਾਵਾਂ ਨੂੰ ਉਕਸਾ ਕੇ ਵਰਤਣਾ ਵੀ ਬੇਅਦਬੀ ਹੈ। ਕਿਸੇ ਵੀ ਗ੍ਰੰਥ ਦੀ ਸਿਰਫ ਜਿਲਦ ਦੇਖ ਕੇ ਅਸਮਾਨ ਸਿਰ 'ਤੇ ਚੁੱਕ ਲੈਣਾ ਕਿਸੇ ਸਾਜ਼ਿਸ਼ ਦਾ ਹਿੱਸਾ ਹੀ ਕਿਹਾ ਜਾ ਸਕਦਾ ਹੈ, ਕੋਈ ਅਦਬ ਸਤਿਕਾਰ ਦੀ ਗੱਲ ਨਹੀਂ ਹੁੰਦੀ।
ਰਹੀ ਗੱਲ ਅਜਿਹਾ ਕਰਨ ਵਾਲਿਆਂ ਦੀ, ਇਹ ਧਾਰਮਿਕਤਾ ਛੱਡੋ, ਇਨਸਾਨ ਕਹਾਉਣ ਦੇ ਵੀ ਯੋਗ ਨਹੀਂ। ਇਹਨਾਂ 'ਤੇ ਤਰਸ ਕੀਤਾ ਜਾਣਾ ਚਾਹੀਦਾ ਹੈ। ਪਸ਼ੂ ਬਿਰਤੀ ਕੰਮ ਕਰਨ ਵਾਲਿਆਂ ਦੇ ਇਰਾਦਿਆਂ ਨੂੰ ਪਸਤ ਕਰਨ ਲਈ ਉਹਨਾਂ ਦੇ ਕੁਕਰਮ ਦਾ ਢੁਕਵਾਂ ਜਵਾਬ ਦੇਖ ਕੇ ਅਣਡਿੱਠ ਕਰਨ ਨਾਲ ਹੀ ਦਿੱਤਾ ਜਾਵੇ ਤਾਂ ਉਹ ਆਪਣੇ ਆਪ ਅਜਿਹਾ ਕਰਨੋਂ ਹਟ ਜਾਣਗੇ। ਸਰਕਾਰੀ ਧਿਰ ਦੀ ਸਲਾਹ ਕਿ ਗੁਰੂ ਘਰਾਂ ਲਈ ਰਾਖੀ ਵਾਸਤੇ ਪਹਿਰੇ ਲਾਏ ਜਾਣ, ਇਹ ਵੀ ਕਿਸੇ ਤਰ੍ਹਾਂ ਜਾਇਜ਼ ਨਹੀਂ ਕਹੀ ਜਾ ਸਕਦੀ। ਜਿਸ ਮੁਕੱਦਸ ਥਾਂ ਤੋਂ, ਜਿਸ ਪਾਵਨ ਸਤਿਗੁਰੂ ਤੋਂ ਅਸੀਂ ਅਦਬ ਸਤਿਕਾਰ ਨਾਲ ਮੱਥਾ ਟੇਕ ਕੇ, ਹੱਥ ਜੋੜ ਕੇ ਆਪਣੀ ਰਾਖੀ, ਸਲਾਮਤੀ ਤੇ ਚੜ੍ਹਦੀ ਕਲਾ ਦੀ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ, ਕਿ ਉਹਦੀ ਰਖਵਾਲੀ ਤੇ ਅਦਬ ਕਾਇਮ ਕਰਨ ਲਈ ਅਸੀਂ ਪਹਿਰੇ ਤੇ ਖਲੋਈਏ? ਗੱਲ ਭੋਰਾ ਵੀ ਸੰਘੋਂ ਨਹੀਂ ਉਤਰਦੀ। ਉਹ ਜਾਣਨਹਾਰ ਪ੍ਰਭੂ ਪ੍ਰਵੀਨ, ਬਾਣੀ ਕਹਿੰਦੀ ਹੈ। ਪਿੱਛੇ ਜਿਹੇ ਖਬਰ ਆਈ ਸੀ ਕਿ ਕਿਸੇ ਸ਼ਹਿਰ 'ਚ ਇੱਕ ਬੀਬੀ ਜੀ ਨੂੰ ਬੀੜ ਦੀਆਂ ਹੱਥ ਲਿਖਤ ਕਾਪੀਆਂ ਤਿਆਰ ਕਰਨ ਦਾ ਸ਼ੌਕ ਹੈ। ਉਸਨੇ ਸਾਰੇ ਤਖਤ ਸਾਹਿਬਾਨ ਤੋਂ ਇੱਕੋ ਇੱਕ ਹੱਥੀਂ ਲਿਖੀ ਬੀੜ ਭੇਟ ਕੀਤੀ ਹੈ। ਉਸ ਪਾਸ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਅਜਿਹਾ ਕਰਨ ਦੀ ਲਿਖਤੀ ਆਗਿਆ ਵੀ ਹੈ। ਇਸ ਸਭ ਕੁਝ ਦੇ ਬਾਵਜੂਦ ਵੀ ਇਸ ਸਭ ਕੁਝ ਦੇ ਬਾਵਜੂਦ ਵੀ ਉਹਦੀ ਬੇਇੱਜ਼ਤੀ ਕਰਕੇ ਅੱਧੀ ਲਿਖੀ ਹੋਈ ਬੀੜ ਜਬਰੀ ਚੁੱਕ ਕੇ ਲੈ ਗਏ, ਅਖੇ ਅਦਬ ਵਿੱਚ ਕਮੀ ਹੈ। ਇਵੇਂ ਹੀ ਸੋਸ਼ਲ ਮੀਡੀਆ ਵਿੱਚ ਚਰਚਿਤ ਇੱਕ ਵੀਡੀਓ ਦੀ ਗੱਲ ਹੈ। ਕਿਸੇ ਸਮਾਧ, ਕਬਰ, ਡੇਰੇ ਜਾਂ ਅਜਿਹੇ ਕਿਸੇ ਘਰ ਵਿੱਚ ਅਖੰਡ ਪਾਠ ਕਰਨ ਵਾਲੇ ਤਿੰਨ ਚਾਰ ਬਜ਼ੁਰਗ ਪਾਠੀ ਸਿੰਘਾਂ ਨੂੰ, ਜੋ ਅੰਮ੍ਰਿਤਧਾਰੀ ਵੀ ਸਨ, ਇਸ ਕਰਕੇ ਬੇਰਹਿਮੀ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਕਿ ਤੁਸੀਂ ਇੱਥੇ ਕਹਿਣ ਦੇ ਬਾਵਜੂਦ ਵੀ ਪਾਠ ਕਿਉਂ ਕਰ ਰਹੇ ਹੋ। ਹਾਲਾਂਕਿ ਉਹਨਾਂ ਗ੍ਰੰਥੀਆਂ ਦੀ ਰੋਟੀ ਰੋਜੀ ਦਾ ਵੀ ਇਹੀ ਵਸੀਲਾ ਹੈ, ਜੋ ਕਿਸੇ ਨੇ ਵੀ ਨਹੀਂ ਸੋਚਿਆ। ਉਹਨਾਂ ਕੁੱਟਮਾਰ ਕਰਨ ਵਾਲਿਆਂ ਨੂੰ ਕਿਸੇ ਸੱਤਾਧਾਰੀ ਤੇ ਰਖਵਾਲਿਆਂ ਨੇ ਕੁਝ ਨਹੀਂ ਪੁੱਛਿਆ, ਇੰਨਾ ਵੀ ਨਹੀਂ ਕਿ ਕਾਨੂੰਨ ਆਪਣੇ ਹੱਥ 'ਚ ਕਿਉਂ ਲਿਆ। ਖੈਰ ਰਹੋ ਵਿਚਾਰ, ਹੁਣ ਉਹ ਸੰਗਤ ਪਤਾ ਨਹੀਂ ਕਿਹੜੀਆਂ ਖਾਵਾਂ 'ਚ ਉਤਰ ਗਈ ਹੈ। ਉਂਝ ਬਾਣੀ ਤਾਂ ਫਰਮਾਉਂਦੀ ਹੈ, ਜਿੱਥੇ ਜਾਏ ਵਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਅਤੇ ਜਿੱਥੈ ਨਾਮ ਜਪੀਐ ਮੇਰੇ ਪਿਆਰੇ ਸੇ ਅਸਥਿਲ ਸੋਇਨ ਚੌਬਾਰੇ, ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ ਸੇਈ ਨਗਰ ਉਜਾੜੀ ਜੀਉ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਰਬ ਸਾਂਝੀ ਹੈ। ਇਹਦੇ ਰਚਨਹਾਰੇ ਜਾਤ, ਮਜ਼੍ਹਬ, ਧਰਮ ਤੋਂ ਉੱਪਰ ਮਹਾਂਪੁਰਖ ਹਨ। ਇਸ ਦਾ ਉਪਦੇਸ਼ ਸਮੁੱਚੇ ਮਾਨਵਤਾ ਦੇ ਭਲੇ ਲਈ ਹੈ। ਜਿਵੇਂ ਸੂਰਜ ਹਰ ਕਿਸੇ ਨੂੰ ਊਰਜਾ ਦਿੰਦਾ ਹੈ, ਚੰਦਰਮਾ ਸਭ ਨੂੰ ਸ਼ੀਤਲਤਾ ਪ੍ਰਦਾਨ ਕਰਦਾ ਹੈ, ਧਰਤੀ ਸਭ ਦੀ ਮਾਤਾ ਹੈ, ਕੋਈ ਇਸ ਨਾਲ ਕਿਵੇਂ ਮਰਜ਼ੀ ਵਿਵਹਾਰ ਕਰੇ। ਜਿਉਂ ਵਸਿੱਧਾ ਵਸੁਧਾ ਕੋ ਕੋਈ ਖੋਦੈ ਕੋ ਚੰਦਨ ਲੇਪ। ਗੁਰਬਾਣੀ ਅੰਮ੍ਰਿਤ ਜਲ ਹੈ, ਜ਼ਰੂਰਤ ਇਸ ਨੂੰ ਛਕਣ ਦੀ ਹੈ, ਇਸ ਵਿੱਚ ਟੁੱਬੀ ਮਾਰ ਰਤਨ ਜਵਾਹਰ ਖੋਜ ਲਿਆਉਣ ਦੀ ਹੈ, ਇਸ ਦੇ ਬਚਨਾਂ 'ਤੇ ਅਮਲ ਕਰਨ ਦੀ ਹੈ, ਇਸ ਦੇ ਨਾਮ 'ਤੇ, ਇਸ ਦੇ ਅਦਬ ਦੇ ਨਾਮ 'ਤੇ ਕਿਸੇ ਦਾ ਦਿਲ ਦੁਖਾਉਣ ਦੀ ਨਹੀਂ ਹੈ, ਪਿੱਛੇ ਲਾ ਕੇ ਦੁਨਿਆਵੀ ਛਿਣ ਭੰਗਰ ਲਾਭ ਲੈਣ ਦੀ ਨਹੀਂ ਹੈ, ਸਦੀਵੀ ਮੁਕਤੀ, ਸ਼ਾਂਤੀ ਤੇ ਪ੍ਰੇਮ ਕਰਨ ਦੀ ਪ੍ਰੇਰਨਾ ਪ੍ਰਾਪਤ ਕਰਨ ਦੀ ਹੈ। ਸ੍ਰੀ ਅਖੰਡ ਪਾਠ ਬਹੁਤ ਘੱਟ ਹੋਣੇ ਚਾਹੀਦੇ ਹਨ, ਜਪਜੀ ਸਾਹਿਬ ਸਮੇਤ ਹੋਣ। ਧੂਫੀਆ, ਦੇਗ ਵਾਲਾ ਤੇ ਪਹਿਰੇ ਵਾਲਾ ਇੱਕ ਸਿੰਘ ਹਰ ਸਮੇਂ ਪਾਠ ਦੌਰਾਨ ਗੁਰੂ ਦੀ ਹਾਜ਼ਰੀ ਭਰੇ। ਪਰਿਵਾਰ ਦਾ ਇੱਕ ਮੈਂਬਰ ਘੱਟੋ ਘੱਟ ਵਾਰੋ ਵਾਰੀ ਬੈਠ ਕੇ ਪਾਠ ਸਰਵਣ ਕਰੇ। ਪਾਠੀ ਸਿੰਘਾਂ ਵਿੱਚ ਪਰਿਵਾਰ ਸ਼ਾਮਲ ਹੋਵੇ, ਨਹੀਂ ਤਾਂ ਪਾਠੀ ਸਾਹਿਬਾਨ ਦੀ ਸੇਵਾ ਜ਼ਰੂਰ ਪਰਿਵਾਰ ਆਪ ਕਰੇ।
ਪਾਠ ਰਹਾਉ ਨਾਲ ਟਿਕਾਉ ਵਿੱਚ ਸ਼ਾਂਤ ਚਿੱਤ ਸੁਣਾ ਕੇ ਕੀਤਾ ਜਾਵੇ। ਆਸਾ ਜੀ ਦੀ ਵਾਰ ਦਾ ਕੀਰਤਨ ਲਗਭਗ ਬੰਦ ਹੋਣ ਵੱਲ ਹੀ ਵੱਧ ਰਿਹਾ ਹੈ। ਸਿਰਫ ਵੱਡੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਨੂੰ ਛੱਡ ਕੇ ਉੱਥੋਂ ਟੀ ਵੀ, ਰੇਡੀਓ 'ਤੇ ਹੀ ਸੁਣਿਆ ਜਾ ਰਿਹਾ ਹੈ ਜ਼ਿਆਦਾ ਕਰਕੇ, ਜਾਂ ਫਿਰ ਰਾਗੀ ਸਾਹਿਬਾਨ ਨੇ ਸੀਡੀਆਂ ਹੀ ਕਰਵਾ ਦਿੱਤੀਆਂ ਹਨ। ਸਾਹਮਣੇ ਬੈਠ ਕੇ ਇਕਾਗਰ ਚਿੱਤ ਸੰਗਤੀ ਰੂਪ ਵਿੱਚ ਮਿਲ ਕੇ ਕੀਰਤਨ ਕਰਨ ਸੁਣਨ ਦਾ ਆਨੰਦ ਹੀ ਵੱਖਰਾ ਹੁੰਦਾ ਹੈ। ਭਾਵੇਂ ਉਪਰੋਕਤ ਸਹੂਲਤਾਂ ਦੀ ਵਰਤੋਂ ਵੀ ਗਲਤ ਨਹੀਂ, ਪਰੰਤੂ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਹੀ ਰਹਿਣਾ ਚਾਹੀਦਾ ਹੈ। ਪ੍ਰਾਣੀ ਮਾਤਰ ਨੂੰ ਆਮ ਕਰਕੇ ਰੋਜ਼ਾਨਾ ਬਾਣੀ ਪੜ੍ਹਨੀ ਸੁਣਨੀ ਚਾਹੀਦੀ ਹੈ। ਸਮਾਂ ਮਿਲਣ 'ਤੇ ਸਹਿਜ ਪਾਠ ਆਪ ਕਰਨਾ, ਨਹੀਂ ਤਾਂ ਜੇ ਕਰਨਾ ਨਹੀਂ ਤਾਂ ਸੁਣਨਾ ਚਾਹੀਦਾ ਹੈ। ਸੁਣਨ ਪੜ੍ਹਨ 'ਤੇ ਸਮਝ ਆਉਣ ਲੱਗ ਜਾਂਦੀ ਹੈ, ਇਨਸਾਨ ਨੇਕੀ ਅਤੇ ਭਲਾਈ ਦੇ ਮਾਰਗ 'ਤੇ ਤੁਰ ਪੈਂਦਾ ਹੈ। ਬੇਲੋੜੀਆਂ ਬਾਹਰੀ ਰੀਤਾਂ 'ਤੇ ਅਡੰਬਰ ਦਾ ਵਹਿਮ ਵਿਚਾਰ ਨਹੀਂ ਕਰਨਾ ਚਾਹੀਦਾ। ਪਵਿੱਤਰਤਾ ਮਨ, ਤਨ ਅਤੇ ਧਨ ਦੀ ਜ਼ਰੂਰ ਰੱਖਣੀ ਬਣਦੀ ਹੈ। ਇਕਾਗਰਤਾ ਅਤੇ ਸ਼ੁੱਧਤਾ ਵੀ ਚਾਹੀਦੀ ਹੈ। ਗੁਰੂ ਤੋਂ ਕੁਝ ਵੀ ਮੰਗਣ ਤੋਂ ਝਿਜਕ ਨਹੀਂ ਕਰਨੀ ਚਾਹੀਦੀ, ਪਰ ਲਾਭ ਲਈ ਹੋਵੇ, ਕਿਸੇ ਹੋਰ ਦੇ ਨੁਕਸਾਨ ਦੀ ਮੰਗ ਕਦੇ ਵੀ ਨਹੀਂ ਸੋਚਣੀ ਚਾਹੀਦੀ। ਗੁਰੂ ਜਾਣਨਹਾਰ ਹੈ, ਉਸ ਤੋਂ ਅਰਦਾਸ ਕਰਕੇ ਮੰਗਣ ਨਾਲ ਸਾਨੂੰ ਹੌਸਲਾ ਅਤੇ ਉਤਸ਼ਾਹ ਮਿਲਦਾ ਹੈ। ਉਂਝ ਉਹ ਦਾਤਾ ਹੈ, ਦੇਣਹਾਰ ਹੈ, ਉਸ 'ਤੇ ਭਰੋਸਾ ਰੱਖਣਾ ਹੈ। ਸਾਰੇ ਫਿਕਰ ਸਾਡੇ ਪ੍ਰਤੀ ਉਸ ਨੂੰ ਹੀ ਹਨ। ਉਸ ਦੀ ਰਜ਼ਾ ਵਿੱਚ ਰਹਿ ਕੇ ਉਸ ਦਾ ਸ਼ੁਕਰਾਨਾ ਕਰਨਾ ਹੈ। ਉਹ ਕਿਰਪਾਲੂ ਹੈ, ਕਿਰਪਾ ਦੀ ਵਰਖਾ ਕਰੇਗਾ। ਧੰਨਵਾਦ।